ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਪਣੀ ਇੱਕ ਹੋਰ ਵੀਡੀਓ 'ਚ। ਤੇ ਅੱਜ ਆਪਾਂ ਆਏ ਆ ਪ੍ਰਭੋਤ ਵੱਢਣ ਫੁੱਫੜ ਕੀ ਚੱਲ ਰਹੀ ਆ ਰਾਣੀ ਸਾਹਮਣੇ। ਬਾਕੀ ਦਲਜੀਤ ਬਾਈ ਆਪਣਾ ਪਹੁੰਚ ਗਿਆ ਸੀਗਾ ਇਟਲੀ ਤੇ ਬਾਕੀ ਹੁਣ ਵੱਡਾ ਬਾਈ ਆ ਗਿਆ ਹੈ। ਬਾਕੀ ਚੱਲ ਰਿਹਾ ਕੰਮ ਜੋਰਾਂ 'ਚ ਸਵੇਰ ਤੋਂ। ਕੱਲ ਬਿਜੀ ਆਪਣੀ ਵੱਢਣ ਦੇ ਬਲੌਗ ਨਹੀਂ ਬਣਾ ਸਕੇ। ਬਾਕੀ ਚਲੋ ਦਿਖਾਵਾਂਗੇ ਤੁਹਾਨੂੰ। ਬਾਕੀ ਬਾਈ ਪਤਾ ਨਹੀਂ ਕੀ ਗੱਲ ਆ, ਕੰਮ ਦੀ ਕੋਈ ਸਮਝ ਨਹੀਂ ਆਉਂਦੀ, ਕਣਕਾਂ ਪੱਕਣ ਦਾ ਨਾਂ ਹੀ ਲੈਂਦੀਆਂ। ਕੱਲ ਵੀ ਦੋ ਤਿੰਨ ਥਾਈਂ ਮਸ਼ੀਨ ਪੁੱਟ ਕੇ ਲਾਉਣੀ ਪਈ, ਜਿਹਦੇ ਜਾਈਏ ਉਹ ਇੱਕ ਗਾੜੀਓਂ ਨਰਮ ਕਣਕ ਨਿਕਲ ਆਉਂਦੀ ਹੈ, ਸਮਝ ਹੀ ਨਹੀਂ ਆਉਂਦਾ। ਪਰ ਜਿੱਥੇ ਗਾੜੀ ਵੱਢਣ ਜਾਣਾ ਜੀਂਦ ਏਰੀਏ 'ਚ, ਉਧਰੋਂ ਵੀ ਦੇ ਫੋਨ ਤੇ ਫੋਨ ਆ ਰਿਹਾ। ਬਾਕੀ ਦੋ ਤਿੰਨ ਦਿਨ ਆਪਣੇ ਇੱਥੇ ਲੱਗਣਗੇ ਹਾਲੇ ਹੋਰ, ਉਸ ਤੋਂ ਬਾਅਦ ਚੱਲਾਂਗੇ ਆਪਾਂ, ਕੀ ਸੈਟਿੰਗ ਬਣਦੀ ਆ ਫਿਰ ਅਗਲੇ ਦੇਖਾਂਗੇ। ਫਿਲਹਾਲ ਇੱਥੇ ਵੱਢਣਾ ਬਹੁਤ ਜ਼ਰੂਰੀ ਆ, ਕਿਉਂ ਜਿਹਦੇ ਵਿੱਚ ਆਪਣੀ ਵੀ ਵੱਢਣੀ ਹੁੰਦੀ ਆ। ਚਲੋ ਦਿਖਾਉਂਦੇ ਆ ਤੁਹਾਨੂੰ ਰਾਣੀ ਚੱਲਦੀ। ਹਾਂਜੀ, ਰਾਣੀ ਚੱਲ ਰਹੀ ਆ ਤੇ ਇੱਧਰ ਕਣਕ ਦੇਖਣ ਆਏ ਸੀ। ਇਹ ਕਿੱਲਾ ਬਾਈ ਕਹਿੰਦੇ ਵੀ ਨਰਮ ਆ। ਪਹਿਲਾਂ ਤਾਂ ਮਿਲੋ ਇੱਧਰ ਬਾਈ ਨੂੰ। ਵੀਰ ਜੀ ਸਤਿ ਸ਼੍ਰੀ ਅਕਾਲ।
ਕੀ ਆਂਦਾ ਏ?
ਹੋ ਗਿਆ ਕੁਛ ਉੱਧਰ ਤੱਪੜ ਤੁੱਪੜ
ਉਹ ਗਰਲਾਤਾ ਨਾ ਨਾਲ।
ਜਾ ਭੱਜ ਲਾ,
ਚੱਲ
ਪਤਾ ਨਹੀਂ ਉੱਧਰ ਫੁੱਫੜ ਵਾਜਾਂ ਮਾਰੀ ਜਾਂਦਾ, ਇੱਧਰ ਸੁਣਦੇ ਨਹੀਂ।
ਅੜਾਤਾ ਅੜਾਤਾ।
ਇੱਧਰ ਸਤਿ ਸ੍ਰੀ ਅਕਾਲ ਸਾਡੇ ਵਿੱਚ ਰਹਿ ਗਈ।
ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਕਹਿੰਦੇ ਕਣਕ ਪੱਕ ਗਈ ਆ, ਮਹਾ ਯਾਰ ਵਿੱਚ ਵਿੱਚ ਹੈਗੀ ਨਰਮ ਅਜੇ।
ਬਾਈ ਜੀ ਜਿਹੜੀ ਚੀਜ਼ ਆਪਾਂ ਆਹ ਦੇਖਦੇ ਆ, ਆਹ ਜਿਹੜੀ ਚੀਜ਼ ਇਹ ਤਾਂ ਪੱਕਣੀ ਵੀ ਕੋਨੀ, ਧੋਰ ਐਮਪੀ ਤੋਂ ਲੈ ਕੇ ਚੱਲ ਰਿਹਾ ਸਿਸਟਮ ਇਹ।
ਓਕੇ ਜੀ ਓਕੇ।
ਬਾਕੀ ਆ ਕਣਕ ਦੇਖੋ, ਆ ਵਿੱਚੋਂ ਪੱਕੀ ਪਈ ਸਾਰੀ, ਮੁੜਕੀ ਪਈ ਆ, ਮੰਨਦੇ ਹੀ ਨਹੀਂ, ਮੰਨਣ ਤੇ ਹੀ ਨਹੀਂ ਆਉਂਦੇ, ਜਮਾ ਹੀ ਨਹੀਂ ਆਉਂਦੇ। ਵਿੱਢ ਵਿੱਢ ਉੱਚੇ ਆ ਤੇ ਔਗਰ ਲੈਂਦੇ ਫਸਾ, ਫਿਰ ਵਾਜਾਂ ਮਾਰਦੇ ਆ ਓਏ।
ਲੈ ਚੱਲੇ ਟਰਾਲੀ ਅੰਦਰ। ਨਹੀਂ ਉਹ ਨਵੀਂ ਮਸ਼ੀਨਾਂ ਦਾ ਜਿਹੜਾ ਹੁਣ ਔਗਰ ਆ ਉਹ ਉੱਚਾ ਨਹੀਂਗਾ?
ਨਵੀਆਂ ਮਸ਼ੀਨਾਂ ਦਾ
ਹਾਂ ਫਰਕ ਨਹੀਂਗਾ ਹੈ।
ਪਤਾ ਨਹੀਂ ਬਈ, ਪਤਾ ਨਹੀਂ ਨਵੀਆਂ ਮਸ਼ੀਨਾਂ ਦੇ ਔਗਰ ਉੱਚੇ ਆ।
ਹੂੰ
ਚਲੋ ਦੇਖਾਂਗੇ,
ਦੇਖਿਆ ਨਹੀਂ ਅਜੇ?
ਦੇਖਿਆ ਨਹੀਂ ਹਲੇ।
ਤੇਰੇ ਨਾਲ ਫਾੜ ਜੇ ਲਾ ਦੇਣੇ ਦਾ। ਕੀ ਟਾਈਮ ਹੋਇਆ ਜੀ?
ਟਾਈਮ ਬਹੁਤ ਮਾੜਾ ਚੱਲਣ ਦਿਆ, ਮੌਸਮ ਹੋ ਗਿਆ ਖਰਾਬ, ਦੇਖ ਸਕਦੇ ਹੋ ਤੁਸੀਂ।
ਬੱਦਲਵਾਈ ਹੋ ਗਈ ਆ।
ਵੜਦਾ ਵੜਦਾ ਬੰਨੇ। ਹਾਂਜੀ, ਪਹੁੰਚ ਗਏ ਰੀਪਰ ਕੋਲ। ਚੱਲ ਕਰਤਾ ਰੱਬ ਦਾ ਨਾਂ ਲੈ ਕੇ ਚਾਲੂ ਅੱਜ ਇਹ ਵੀ। ਚੱਲ ਰਿਹਾ ਪਰਮਾਤਮਾ ਦੀ ਕਿਰਪਾ, ਸਟਾਰਟਿੰਗ ਵਧੀਆ ਹੋਈ। ਬਾਕੀ ਚੱਲ ਰਹੀਆਂ ਮਸ਼ੀਨਾਂ ਵੀ ਜ਼ੋਰੋ ਜ਼ੋਰ। ਗੁਰਦਿਆਲ ਲਾਗੇ ਨਵੀਂ।
ਰਾਣੇ
ਰਾਣੇ
ਲੇਬਰ ਆ ਗਈ ਤੂੜੀ ਵਾਲੀ।
ਹੂੰ ਚੱਲ ਰਹੀ ਹੈ ਰਾਣੀ ਅੱਜ ਵੱਡਿਆਂ ਪਲਾਟਾਂ 'ਚ, ਛੇ ਛੇ ਕਿੱਲਿਆਂ ਦੇ ਘੇਰੇ, ਛੇ ਕਿੱਲੇ ਹੋਣਗੇ।
ਫੇਰ ਚੱਪ ਆਇਆ ਸੀ, ਅੱਧੋ ਤਾਂ ਕਰਾਤਾ।
ਹੂੰ ਛੇ ਨੂੰ ਪਾ ਕੇ
ਤਾਂ ਖਾਣ ਵਾਸਤੇ ਰੱਖਣੀ ਆ।
ਖਾਣ ਵਾਲੀ। ਚਲੋ ਖਾਣਾ ਵੀ ਜ਼ਰੂਰ ਵਾਸਤੇ, ਖਾਣ ਵਾਲੀ ਵੀ ਜ਼ਰੂਰ ਚਾਹੀਦੀ ਹੈ ਲਖਿਆ। ਬਾਕੀ ਚੱਲ ਰਹੀ ਆ, ਮੌਸਮ ਗੜਬੜ ਆ ਬਾਈ ਜੀ। ਆਹ ਦੇਖੋ ਲਾਂਗਾ ਕਿੰਨਾ ਰਿਹਾ, ਸਮਝ ਨਹੀਂ ਆਈ ਲਾਂਗੇ ਵਾਲੀ ਤਾਂ ਰਹੀ ਹੈ ਨਾ। ਹੈਂ, ਬਾਕੀ ਚੱਲ ਰਹੀ ਆ ਰਾਣੀ। ਲੱਖਾ ਖਾ ਰਿਹਾ ਆਪਣਾ ਲੰਚ ਕਰ ਰਿਹਾ, ਲੰਚ ਬ੍ਰੇਕ ਦੁਪਹਿਰ ਦਾ।
ਹੂੰ।
ਉਧਰ ਮੁੰਡਾ ਆਉਂਦਾ ਏਸੀ ਵਾਲਾ, ਏਸੀਆਂ 'ਚ ਰਹਿ ਰਹਿ ਪਲਿਆ ਏ। ਦੁਕਾਨ ਦੁਕਾਨ ਤੇ ਜਾਂਦਾ ਸੀ, ਗਰਮੈਸ਼ ਕਦੀ ਜਮੀ ਗਰਮੈਸ਼ ਮਾਰ ਦਿੰਦਾ। ਬਾਈ ਜੀ, ਕਿਸੇ ਏਰੀਆ 'ਚ ਕੰਮ ਹੋਵੇ ਤੇ ਦੱਸਿਓ, ਆਪਣੀ ਮਸ਼ੀਨ ਵਿਹਲੀ ਹੋ ਜਾਣੀ ਅਠਾਰਾਂ ਤਰੀਕ ਤੱਕ। ਹਾਂਜੀ, ਬਸ ਅੱਧਾ ਕਿੱਲਾ ਰਹਿ ਗਿਆ। ਬਾਕੀ ਦੇਖ ਸਕਦੇ ਹੋ ਚਾਰੇ ਬੰਨੇ ਮਸ਼ੀਨਾਂ ਮਸ਼ੀਨਾਂ ਚੱਲ ਰਹੀਆਂ। ਇੱਕ ਉਹ ਹਮ ਦੋ ਵਿਸ਼ਾਲਾਂ ਚੱਲਣ ਦੀਆਂ, ਤਿੰਨ, ਇੱਕ ਇੱਧਰ ਸਾਹਮਣੇ ਚੱਲਦੀ। ਬਾਕੀ ਅੱਧਾ ਕਿੱਲਾ ਰਹਿ ਗਿਆ, ਹੁਣ ਚੱਲਦੇ ਆ ਪਿੰਡ ਵੱਲ ਨੂੰ। ਬਾਕੀ ਮੌਸਮ ਹੋ ਗਿਆ ਸਾਫ਼। ਇੱਕ ਦੋ ਦਿਨਾਂ ਤੱਕ ਪਲਾਟ ਵਿਹਲੇ ਹੋ ਜਾਣਗੇ ਨਾ ਲੱਕਾ ਕੇ। ਦੇਖ, ਆਹ ਏਰੀਆ ਅੱਜ ਹੀ ਸਾਫ਼ ਹੋਇਆ ਸਾਰਾ। ਚਲੋ ਮਿਲਦੇ ਆ ਗਾੜੀ ਫਿਰ ਚੱਲ ਕੇ।
ਮੋਨੂ ਗਿਆ।
ਹਾਂਜੀ, ਇੱਧਰ ਸਰਬਜੀਤ ਦੀ ਕਣਕ ਵੱਢੀ ਗਈ ਆ ਤੇ ਹੁਣ ਅਸੀਂ ਚੱਲਦੇ ਆ, ਮਲਦੇ ਆ ਕੋਈ ਅਗਲਾ ਦੁਬਾਰਾ। ਤੇ ਇੱਧਰ ਮਿਲੋ ਰਾਜੇ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਕੀ ਹਾਲ ਆ ਵੀਰੇ?
ਠੀਕ ਹੈ ਵੀਰੇ।
ਅੱਜ ਸਾਰਾ ਦਿਨ ਟਾਈਮ ਪਾਸ ਵਧੀਆ ਹੋ ਗਿਆ?
ਹਾਂ, ਵਧੀਆ ਹੋ ਗਿਆ, ਸੋਹਣਾ ਹੋ ਗਿਆ।
ਚਲੋ ਫਿਰ ਹੁਣ ਚੱਲਦੇ ਆ ਫਿਰ। ਹੈਲੋ, ਮਿਲਾਂਗੇ ਫਿਰ, ਹਾਂ।
ਚੰਗਾ, ਮਿਲਦੇ ਰਵਾਂਗੇ।
ਤੇ ਇੱਧਰ
ਸਰਬਜੀਤ ਆ ਪਹੁੰਚ ਗਏ ਕੈਂਪਰ ਲੈ ਕੇ, ਪਾਣੀ ਦੀ ਸੇਵਾ ਚੱਲਦੀ ਹੁਣ।
ਚੰਗਾ ਭਾਈ। ਇਹ ਇਹ ਹੁਣ ਜਾਂਦੀ ਵਾਰ ਦਾ ਪਾਣੀ ਲੱਗਾ ਪਿਆਉਣ, ਕਹਿੰਦਾ ਪੀ ਲਓ ਤੇ ਦਫਾ ਹੋ ਜਾਏ।
ਮਿਲਦੇ। ਲੜ
ਉਧਰ ਫੁੱਫੜ ਜੀ ਨੂੰ ਡਰਾਈਵਰ ਬਣਾਤਾ ਪੂਰਾ। ਐ ਆਉਂਦਾ
ਲਾ ਜਾ ਫੇਰ ਮਲਾਈ ਬਲੌਕ ਬਲੌਕ।
ਜਾਂਦੀ ਵਾਰ ਦਾ ਪਾਣੀ ਪੀ ਲਿਆ।
ਹਾਂ।
ਹਾਂਜੀ, ਚੱਲ ਰਹੀ ਆ ਰਾਣੀ। ਇੱਧਰ ਲਾਗੇ ਗੁਰਜੀਤ ਚੱਲ ਰਹੀ ਆ, ਇੱਧਰ ਆਪਣੀ ਚੱਲ ਰਹੀ ਆ। ਉਧਰੋਂ ਆ ਗਏ ਸੀਗੇ ਸਰਬਜੀਤ ਦੀ ਵੱਢ ਗਏ ਪਿੰਡ ਮਾਜਲੇ, ਆਪਣੇ ਪਿੰਡ। ਬਾਕੀ ਦਿਨ ਚੁੱਪ ਚੱਲਿਆ। ਇੱਧਰ ਮਿਲਾਓ ਸਾਡੇ ਬਾਪੂ ਜੀ ਨੂੰ। ਬਾਪੂ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਹੋਰ ਫਿਰ ਕੀ ਹਾਲ ਆ?
ਉਹ ਵਧੀਆ, ਦਾਣੇ ਸਾਫ਼ ਕਰਦੀ ਹੁਣ।
ਸਾਫ ਕੱਢਦੀ ਹੁਣ?
ਕਰਦੀ ਰਾਜੀ ਹੋਈ ਤੇ ਕਿੱਥੇ ਜਾਂਦੀ।
ਹਾਂ, ਹੋਰ ਫਿਰ ਹੋਰ ਸੁਣਾ ਨਵੀਂ ਤਾਜੀ।
ਠੀਕ ਹੈ, ਠੀਕ ਵਧੀਆ ਵਧੀਆ ਦਾਣੇ।
ਵਿਹਲਾ ਹੋ ਗਿਆ ਫਿਰ ਤੂੰ ਹੈਂ?
ਇੱਥੇ ਮੇਰਾ ਦਾਣੇ ਘਰ ਪਏ ਆ, ਜਿਹੜਾ ਕਰਨੇ ਚਾਣ ਚੂਣ ਕੇ ਸਰੋਂ ਪਾਵਾਂਗੀ।
ਹਾਂ, ਪਾਏ ਨਹੀਂ ਹਲੀ?
ਉਹਨੂੰ ਭਾਈ ਉਂਝ ਹੀ ਪਏ ਢੱਕੇ ਯਾਰ, ਉਹ ਚਾਹੀਦਾ ਨਹੀਂ ਕੱਖ ਤੇ ਨਾ ਤੇ ਬਾਹਰ ਕੋ ਗੇੜਾ ਚੱਲਦਾ ਲੱਗਦਾ, ਬਸ ਜਾਈਦਾ ਗਿੱਲੀ ਗਿੱਲੀ ਫੇਰ ਬਾਰਿਸ਼ ਹੋਈ ਤੇ ਫੇਰ।
ਅੱਛਾ, ਹਾਂ, ਬੁਰਾ ਹਾਲ ਆ।
ਅੱਜ ਲੈ ਕੇ ਗਿਆ, ਸੱਦ ਲਿਆ ਬਾਹਰ, ਲਾ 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 ਕਰਕੇ ਭਰੀ ਤੇ ਫੇਰ ਗਿੱਲੀ ਹਰੀ ਇੱਕ ਟਰਾਲੀ ਭਰੀ ਤੇ ਦੂਜੀ ਚ ਪਵਾ ਲਿਆ ਢੋਲੀ, ਉਹ ਗਿੱਲੀ ਉਹ ਹਰੀ ਬੜੀ ਹੈ।
ਹਾਂ,
ਹੈ ਮੇਰੀ ਉਹਦੀ ਦੀ ਸਮਝ ਨਹੀਂ ਲੱਗਿਆ।
ਚਲੋ
ਆਜੂ ਆਜੂ ਧੱਕਾ ਉਹ ਖਿੱਚੀ ਹੋਈ ਬੰਦਾ।
ਚਲੋ ਜੀ, ਅੱਜ ਦੀ ਵੀਡੀਓ ਦਾ ਕਰਦੇ ਐਂਡ। ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਸਾਡੀ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ।
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।